ਤੇ ਇਹਨਾਂ ਮਾਵਾਂ ਧੀਆਂ ਦੇ ਹਾਲਾਤ ਕੀ ਸੀ? ਮੰਜੇ ਤੇ ਬੈਠੀਆਂ ਸੀ, ਤੁਰ ਨਹੀਂ ਸਕਦੀਆਂ ਸੀ ਦੋਨੋਂ ਹੀ, ਤੇ ਘਰ ਦੇ ਹਾਲਾਤ ਨਰਕ ਵਰਗੇ ਬਣੇ ਪਏ ਸੀ। ਸੁਮਨ, ਤੇਰੇ ਪਾਪਾ ਕਿੱਥੇ ਨੇ? ਪਾਪਾ ਇਹਨਾਂ ਦੇ ਕਿੱਥੇ ਹੈ? ਪੂਰੇ ਹੋ ਗਏ? ਬੇਨਤੀ ਹੈ ਤੇਰੀ ਅਸੀਂ ਪੜ੍ਹਾਈ ਕਰਾਉਂਦੇ ਹਾਂ, ਤੇਰੀ ਫੀਸ ਅਸੀਂ ਦੇ ਦਾਂਗੇ, ਤੂੰ ਪਲੱਸ ਟੂ ਕਰ ਲਾ। ਜੇ ਸਾਰੇ ਸ਼ੌਂਕ ਅਰਮਾਨ ਸਭ ਪੂਰ- ਖਤਮ ਹੋ ਗਏ, ਸਾਰਾ ਦਿਨ ਮੰਜੇ ਤੇ ਬੈਠੇ ਰਹਿਣਾ, ਬਸ ਸਿਰਫ ਦੋ ਰੋਟੀਆਂ ਲਈ ਸਾਰਾ ਦਿਨ ਸੋਚੀ ਜਾਣਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਰਾਂ ਦੋ ਵੀਹ ਸੌ ਚੌਵੀ ਫਰਵਰੀ ਦਾ ਮਹੀਨਾ ਸੀਗਾ ਜਦੋਂ ਅਸੀਂ ਇਹ ਦੋਨੋਂ ਮਾਵਾਂ ਧੀਆਂ ਨੂੰ, ਸੁਮਨ ਭੈਣ ਤੇ ਸ਼ਾਲੂ ਭੈਣ, ਸੁਮਨ ਭਾਟੀਆ ਤੇ ਸ਼ਾਲੂ ਭਾਟੀਆ, ਦੋਨਾਂ ਨੂੰ ਲੁਧਿਆਣੇ ਸ਼ਹਿਰ ਦੇ ਬਾਹਰਲੇ ਪਾਸੇ ਸਾਹਨੇਵਾਲ ਦਾ ਇੱਕ ਇਲਾਕਾ, ਉੱਥੇ ਆਨੰਦਪੁਰ ਪਿੰਡ ਆ, ਉੱਥੋਂ ਲੈ ਕੇ ਆਏ ਸੀ। ਘਰ ਦੇ ਹਾਲਾਤ ਤੁਸੀਂ ਦੇਖੋ ਕੀ ਸੀ ਉਸ ਟਾਈਮ, ਤੇ ਇਹਨਾਂ ਮਾਵਾਂ ਧੀਆਂ ਦੇ ਹਾਲਾਤ ਕੀ ਸੀ। ਮੰਜੇ ਤੇ ਬੈਠੀਆਂ ਸੀ, ਤੁਰ ਨਹੀਂ ਸਕਦੀਆਂ ਸੀ ਦੋਨੋਂ ਹੀ। ਬਹੁਤ ਸਮਾਂ ਬੀਤ ਗਿਆ ਸੀ, ਕੋਈ ਰਿਸ਼ਤੇਦਾਰ, ਭੈਣ ਭਰਾ, ਕੋਈ ਸਾਥੀ, ਕੋਈ ਸਾਥ ਨਹੀਂ ਦੇਣ ਵਾਲਾ। ਦੋ ਪੁੱਤ ਸੀ, ਦੋਨੋਂ ਕੰਮ ਕਰਦੇ ਸੀ, ਬਸ ਲਿਆ ਕੇ ਰੋਟੀ ਪਾਣੀ ਦੇ ਦਿੰਦੇ ਸੀ, ਤੇ ਘਰ ਦੇ ਹਾਲਾਤ ਨਰਕ ਵਰਗੇ ਬਣੇ ਪਏ ਸੀ। ਕਿਉਂਕਿ ਦੇਖਣ ਨੂੰ ਜ਼ਰੂਰ ਇਹਨਾਂ ਦੇ ਕੱਦ ਕਾਠ ਵੱਡੇ ਆ, ਪਰ ਉਮਰ ਦੇ ਛੋਟੇ ਸੀਗੇ, ਇੰਨੀ ਸੋਝੀ ਨਹੀਂ ਸੀ, ਕੋਈ ਸਿਆਣਾ ਰਾਇ ਦੇਣ ਵਾਲਾ ਹੈ ਨਹੀਂ ਸੀ, ਨਾ ਕੋਈ ਮਾਮਾ, ਨਾ ਕੋਈ ਮਾਸੀ, ਨਾ ਕੋਈ ਚਾਚਾ, ਨਾ ਤਾਇਆ, ਨਾ ਕੋਈ ਭੂਆ। ਤੁਹਾਨੂੰ ਪਤਾ ਜਦੋਂ ਵਕਤ ਪੈਂਦਾ ਕੋਈ ਨਹੀਂ ਖੜਦਾ। ਸੁਮਨ ਵੀ ਚੱਲਣ ਫਿਰਨ ਤੋਂ ਬਿਲਕੁਲ ਅਪਾਹਜ ਹੋ ਗਈ ਸੀ, ਲੱਤਾਂ ਜੁੜ ਗਈਆਂ ਸੀ, ਇਕੱਠੀਆਂ ਹੋ ਗਈਆਂ ਸੀ ਲੱਤਾਂ, ਢੂਈ ਬੈਕ ਬਾਹਰ ਨੂੰ ਨਿਕਲ ਗਈ ਸੀ। ਤੇ ਸ਼ਾਲੂ ਭੈਣ ਵੀ, ਦੋਨੋਂ ਮਾਵਾਂ ਧੀਆਂ ਹੀ ਮੰਜੇ ਤੇ ਬੈਠੀਆਂ ਜੁੜ ਗਈਆਂ ਸੀ। ਅੱਜ ਦਸੰਬਰ ਦਾ ਮਹੀਨਾ ਚੱਲਦਾ, ਵੀਹ ਦਸੰਬਰ ਵੀਹ ਸੌ ਚੌਵੀ, ਦਸ ਮਹੀਨੇ ਹੋ ਗਏ ਸਾਡੇ ਕੋਲੇ ਇਹ ਦੋਨੋਂ ਮਾਵਾਂ ਧੀਆਂ ਨੂੰ ਰਹਿੰਦੇ ਆ। ਨਾਲ ਇਹਨਾਂ ਦਾ ਬੇਟਾ ਵੀ ਨਾਲ ਹੀ ਸੀਗਾ ਸੰਜੀਵ, ਪਰ ਇਹ ਵਿੱਚੋਂ ਹੁਣ ਪਿੱਛੇ ਦੋ ਕੁ ਮਹੀਨੇ ਪਹਿਲਾਂ ਚਲਿਆ ਗਿਆ ਸੀ ਵੀ ਘਰ ਠੀਕ ਕਰਨਾ ਸੀ, ਘਰ ਬਣਾਉਣ ਵਾਲਾ ਸੀਗਾ ਢਾਹ ਕੇ। ਤੇ ਇਹ ਕ- ਪਿੰਡ ਜਾ ਕੇ ਐਸੀ ਮਾੜੀ society ਦਾ ਸ਼ਿਕਾਰ ਹੋ ਗਿਆ। ਵੋਟਾਂ ਦਾ ਦੌਰ ਚੱਲਦਾ ਸੀਗਾ, ਵੋਟਾਂ ਦੀ ਸ਼ਰਾਬ ਪੀ ਪੀ ਕੇ ਇਹਨੇ ਆਪਦਾ ਲੀਵਰ ਖਰਾਬ ਕਰ ਲਿਆ। ਹੁਣ ਬੜੀ ਮਾੜੀ ਹਾਲਤ 'ਚ ਇਹਨੂੰ ਲੈ ਕੇ ਆਏ ਇੱਥੇ ਚੱਕ ਕੇ ਨਾਲ ਦੇ ਪਿੰਡ ਬੰਦੇ ਇਹਨਾਂ ਦੇ, ਇਹਦਾ ਛੋਟਾ ਭਰਾ। ਹੁਣ ਡਾਕਟਰ ਦੱਸਦੇ ਆ ਵੀ ਇਹਦਾ ਲੀਵਰ ਡੈਮੇਜ ਹੋ ਗਿਆ ਜਮਾਂ ਹੀ। ਬਸ ਅਰਦਾਸ ਕਰਿਓ, ਇੱਕ ਟੋਏ ਚੋਂ ਨਿਕਲੇ ਆ ਦੂਜੇ ਖੂਹ 'ਚ ਨਾ ਜਾ ਡਿੱਗਣ ਹੁਣ। ਠੀਕ ਆ, ਇਹ ਦੋਨੋਂ ਮਾਵਾਂ ਧੀਆਂ ਹੁਣ ਆਪਣੇ ਪੈਰਾਂ ਤੇ ਤੁਰਨ ਜੋਗੀਆਂ ਹੋ ਗਈਆਂ। ਹੁਣ ਸੰਜੀਵ ਤਕੜਾ ਰਵੇ, ਤੰਦਰੁਸਤ ਰਵੇ।
ਅੱਜ ਆਪਣੇ ਘਰ ਚੱਲੇ ਨੇ ਠੀਕ ਹੋ ਕੇ। ਸਾਡੇ ਲਈ ਵੀ ਇਹ ਖੁਸ਼ੀ ਦਾ ਟਾਈਮ ਆ, ਕਿਉਂਕਿ ਬਹੁਤ ਸਮਾਂ ਇਹਨਾਂ ਦੋਨੋਂ ਮਾਵਾਂ ਧੀਆਂ ਨੇ ਇੱਥੇ ਸੁਪਨਿਆਂ ਦੇ ਘਰ 'ਚ ਬਤੀਤ ਕੀਤਾ। ਕਿਸੇ ਟਾਈਮ ਚੰਗਾ ਜੀਵਨ, ਚੰਗਾ ਪਰਿਵਾਰ ਹੰਢਾਇਆ, ਚੰਗਾ ਸਮਾਂ ਹੰਢਾਇਆ, ਤੇ ਕਿਸੇ ਟਾਈਮ ਵਕਤ ਇਦਾਂ ਦਾ ਆ ਗਿਆ ਵੀ ਆਪਣਾ ਸਰੀਰ ਵੀ ਚੱਕਣਾ, ਪੈਰਾਂ ਤੇ ਭਾਰ ਪਾਉਣਾ ਮੁਸ਼ਕਲ ਹੋ ਗਿਆ। ਸੁਮਨ ਪੜ੍ਹਦੀ ਸੀ ਤੂੰ ਪੁੱਤ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੀ ਸੀ ਪੁੱਤ?
ਨੌਵੀਂ।
ਨੌਵੀਂ 'ਚ। ਕਦੋਂ ਛੱਡਤੀ ਪੜ੍ਹਾਈ?
ਮਨ ਨਹੀਂ ਲੱਗਦਾ ਸੀ ਸਕੂਲੇ।
ਕਿੰਨੇ ਸਾਲ ਹੋ ਗਏ ਪੁੱਤ ਪੜ੍ਹਾਈ ਛੱਡੀ ਨੂੰ?
ਕਾਫੀ ਸਾਲ ਹੋ ਗਏ।
ਤੇ ਚਾਰ ਸਾਲ ਹੋ ਗਏ ਹੋਣੇ, ਚਾਰ ਪੰਜ ਸਾਲ,
ਵੱਧ ਹੋ ਗਏ।
ਪੰਜ ਛੇ ਸਾਲ ਹੋ ਗਏ। ਪੜ੍ਹਾਈ ਵੀ ਨਹੀਂ, ਸਰੀਰ ਵੀ ਨਹੀਂ, ਤੇ ਕੋਈ ਆਪਣਾ ਵੀ ਨਹੀਂ ਸਾਥ ਦੇਣ ਵਾਲਾ। ਸੁਮਨ, ਤੇਰੇ ਪਾਪਾ ਕਿੱਥੇ ਨੇ? ਪਾਪਾ ਇਹਨਾਂ ਦੇ ਕਿੱਥੇ ਪੂਰੇ ਹੋ ਗਏ?
ਬਾਰਾਂ ਦੇ ਪੂਰੇ ਹੋ ਗਏ।
ਬਾਰਾਂ। ਸੁਮਨ ਪੁੱਤ ਚੁੱਪ ਚੁੱਪ ਕਰ ਜਾ ਪੁੱਤ, ਸੌਰੀ ਮੈਂ ਤੈਨੂੰ ਪੁੱਛ ਰਿਹਾ, ਚੁੱਪ ਕਰ ਜਾ ਪੁੱਤ। ਨਾ ਮੇਰੀ ਧੀ, ਨਾ, ਇਹ ਤਾਂ ਸਿਆਣੀ ਧੀ ਹੈ ਸਾਡੀ, ਇਹ ਤਾਂ ਸਿਆਣੀ ਕੁੜੀ ਹੈ ਸਾਡੀ, ਨਾ ਬਹੁਤ ਸਿਆਣੀ ਹੈ ਮੇਰੀ, ਬਹੁਤ ਸਿਆਣੀ ਹੈ। ਕੀ ਹੋ ਗਿਆ ਜੀ ਪਾਪਾ ਨੂੰ?
ਉਹ ਸ਼ੂਗਰ ਦੀ ਪ੍ਰੋਬਲਮ ਸੀ ਉਹਨਾਂ ਨੂੰ।
ਸ਼ੂਗਰ ਜੀ। ਚੁੱਪ ਕਰ ਜਾ ਸੁਮਨ, ਸੌਰੀ ਪੁੱਤ, ਸੌਰੀ ਸੌਰੀ, ਮੈਂ ਤੈਨੂੰ ਸਵਾਲ ਪੁੱਛਿਆ, ਸੌਰੀ। ਫਿਰ ਭੈਣੇ ਉਸ ਤੋਂ ਬਾਅਦ, ਉਹਨਾਂ ਤੋਂ ਬਾਅਦ ਘਰ ਦਾ ਕਿਵੇਂ, ਬੱਚਿਆਂ ਦੀ ਪਾਲਣ ਪੋਸ਼ਣ ਕਿੱਦਾਂ ਹੋਇਆ?
ਉਸ ਤੋਂ ਬਾਅਦ ਫਿਰ ਉਹਨਾਂ ਦੀ ਉਹ ਉੱਥੇ ਸੀਗੇ ਗਵਰਨਮੈਂਟ ਆਫਿਸਰ ਸੀਗੇ ਤੇ ਉਹ ਉਹਨਾਂ ਦੀ ਪੈਨਸ਼ਨ ਆਉਂਦੀ ਸੀ, ਉਹਦੇ ਨਾਲ ਚੱਲਦਾ
ਘਰ ਚੱਲਦਾ ਰਿਹਾ ਬੱਚੇ।
ਮੈਂ ਜਾਂਦੀ ਸੀ, ਲੈ ਆਉਂਦੀ ਸੀ ਫਿਰ ਉੱਥੇ ਬੈਂਕ 'ਚੋਂ, ਓਰੀਐਂਟਲ ਬੈਂਕ 'ਚ, ਫਿਰ ਉਹਨਾਂ ਗੁਜ਼ਾਰਾ ਚਲਾਉਂਦੀ ਸੀ ਬੱਚਿਆਂ ਦਾ।
ਹੂੰ ਭੈਣੇ ਫਿਰ ਤੁਹਾਡੀ ਪ੍ਰੋਬਲਮ ਕੀ ਆਈ ਤੁਹਾਨੂੰ, ਜਿਹੜੀ ਤੁਹਾਡਾ ਸਰੀਰ ਨੂੰ ਕੀ ਹੋ ਗਿਆ ਸੀ, ਚੱਲਣ ਫਿਰਨ ਤੋਂ ਕਾਹਤੋਂ ਰਹਿ ਗਏ ਤੁਸੀਂ ਦੋਨਾਂ ਨੂੰ?
ਉਹ ਤਾਂ ਬੁਖਾਰ ਚੜਿਆ ਸੀ ਸਾਨੂੰ। ਹਾਂ, ਅਸੀਂ ਦੋ ਤਿੰਨ ਸਾਲ ਸਾਨੂੰ ਘਰਦਿਆਂ ਨੇ ਬੜਾ ਦੁਖੀ ਕਰਕੇ ਰੱਖਿਆ ਸੀਗਾ।
ਹੂੰ
ਸੱਸ ਸਹੁਰੇ ਨੇ ਬਹੁਤ ਤੰਗ ਕਰਕੇ ਰੱਖਿਆ ਸੀਗਾ, ਉਹ ਬਹੁਤ ਟੈਨਸ਼ਨਾਂ ਦਿੰਦੇ ਸੀ ਸਾਨੂੰ।
ਹੂੰ
ਕੁਛ ਇਹ ਪੀਂਦਾ ਖਾਂਦਾ ਸੀਗਾ, ਕੁਛ ਇਹਦੀ ਟੈਨਸ਼ਨ ਫਿਰ ਹੁੰਦੀ ਸੀ ਸਾਨੂੰ, ਕੁਛ ਕੁਛ ਕੁੜੀ ਦੀ ਹੁੰਦੀ ਸੀਗੀ ਮੈਨੂੰ।
ਮੁੰਡੇ ਦੀ? ਹੂੰ
ਫਿਰ ਬਸ ਇਸੇ ਚੱਕਰ 'ਚ ਅਸੀਂ ਐਵੇਂ ਦੇ ਹੋ ਗਏ ਸੀਗੇ।
ਤੇ ਭੈਣੇ ਤੁਹਾਡੇ ਹੁਣ ਸਹੁਰਾ ਪਰਿਵਾਰ ਕਿੱਥੇ ਆ?
ਸਹੁਰਾ ਪਰਿਵਾਰ ਤਾਂ ਜਾਣੀ ਖਤਮ ਹੀ ਹੈ, ਸੱਸ ਸਹੁਰਾ ਤਾਂ ਹੈ ਨਹੀਂ ਗੇ, ਦਿਓਰ ਦਰਾਣੀਆਂ ਨੇ ਦੋ, ਉਹ ਆਪਣੇ ਜੇ ਮਸਤ ਰਹਿੰਦੇ, ਯਾਨੀ ਪੁੱਛਦੇ ਨਹੀਂ ਸਾਨੂੰ ਤਾਂ ਬਿਲਕੁਲ, ਉੱਥੇ ਹੀ ਨੇ।
ਹੂੰ ਉੱਥੇ ਹੀ ਰਹਿੰਦੇ ਨੇ? ਉੱਥੇ ਹੀ ਰਹਿੰਦੇ ਨੇ ਉੱਥੇ? ਹੂੰ
ਉਹਨੇ ਬਿਮਾਰ ਹੋਇਆ ਸੀ, ਪਤਾ ਕੀ ਕਹਿੰਦੇ, ਚੱਕ ਕੇ ਆਪਣੀ ਮਾਂ ਕੋਲ ਹੀ ਸਿੱਟਿਆ।
ਇਹਨੂੰ ਕਹਿੰਦੇ?
ਹਾਂਜੀ।
ਕਹਿੰਦੇ ਸਾਨੂੰ ਦਿਖਣਾ ਨਹੀਂ ਚਾਹੀਦਾ ਇਹ।
ਹੂੰ ਤੇ ਭੈਣੇ ਮੁੜ ਕੇ ਜਿਵੇਂ ਬੁਖਾਰ ਹੋਣ ਤੋਂ ਬਾਅਦ ਤੁਹਾਡੀ ਦੋਨਾਂ ਨੂੰ ਚੱਲਣ ਫਿਰਨ ਤੋਂ
ਨਹੀਂ, ਬੁਖਾਰ ਹੋਇਆ ਸੀ, ਉਸ ਤੋਂ ਬਾਅਦ ਮੈਂ ਡਿੱਗ ਗਿਆ ਸੀਗਾ।
ਤੂੰ ਡਿੱਗ ਪਈ ਸੀ? ਠੀਕ ਹੈ ਪੁੱਤ। ਸੱਟ ਲੱਗੀ ਸੀ ਬੈਕ ਤੇ?
ਆ
ਹਾਂ, ਉੱਥੋਂ ਹੀ ਤੈਨੂੰ ਪ੍ਰੋਬਲਮ ਆਈ ਹੈ ਨਾ, ਤਾਂ ਹੀ ਉਹ ਚੀਜ਼ ਹੱਡੀ ਤੇਰੀ ਵਿੰਗੀ ਹੋ ਗਈ ਸੀ ਢੂਹੀ ਦੀ।
ਔਰ ਮੈਂ ਵੀ ਦੋ ਤਿੰਨ ਸਾਲ ਪਹਿਲਾਂ ਗਿਰੀ ਸੀਗੀ, ਮੇਰੇ ਵੀ ਪਿੱਠ 'ਚ ਅਹ, ਸੱਟ ਵੱਜੀ ਸੀਗੀ।
ਹੂੰ
ਉਹ ਤਾਂ ਯਾਨੀ ਮਹਿਸੂਸ ਨਹੀਂ ਹੋਇਆ, ਬੁਖਾਰ ਨੇ ਫਿਰ ਯਾਨੀ ਹਰਾਤਾ ਸੀਗਾ ਸਾਨੂੰ, ਫਿਰ ਉਹ ਮੈਂ ਤਾਂ ਕਰਤਾ ਸੀਗਾ। ਉੱਠ ਨਹੀਂ ਹੁੰਦਾ ਸੀ, ਕੋਸ਼ਿਸ਼ ਬੜੀ ਕਰਦੇ ਸੀ ਉੱਠਣ ਦੀ, ਪਰ ਉੱਠ ਨਹੀਂ ਹੁੰਦਾ ਸੀ, ਲੱਤਾਂ ਜਵਾਬ ਦਿੰਦੀਆਂ ਸੀ ਸਾਡੀ।
ਹੂੰ ਹੁਣ ਭੈਣੇ ਤੁਹਾਨੂੰ ਕੀ ਲੱਗਦਾ, ਹੁਣ ਤੁਸੀਂ ਘਰ ਜਾ ਕੇ ਸੰਭਾਲ ਲਓਗੇ ਸਾਰਾ ਕੁਝ?
ਕੋਸ਼ਿਸ਼ ਤਾਂ ਕਰਾਂਗੇ ਬਾਈ ਜੀ, ਜਿੰਨੀ ਹੋ ਸਕੂਗੀ ਸਾਡੇ ਤੋਂ, ਕਿਉਂਕਿ ਹਜੇ ਖੜ ਕੇ ਤਾਂ ਕਰ ਨਹੀਂ ਸਕਦੇ, ਹਜੇ ਬੈਠ ਕੇ ਤਾਂ ਕਰ ਲਿਆ ਕਰਾਂਗੇ।
ਹੂੰ ਆ ਚਲੋ ਘਰ ਦੀ ਰੋਟੀ ਪਾਣੀ ਤੁਸੀਂ ਬਣਾ ਲਈ, ਕੰਮ ਇਹ ਕਰਨ, ਹੁਣ ਸਿਆਣੇ ਬਣਨ, ਇਹ ਜ਼ਿੰਮੇਵਾਰੀ ਚੱਕਣ।
ਹੋਰ
ਤੁਸੀਂ ਦੋਨੋਂ ਜਾਣੇ ਜੇ ਕੰਮ ਕਰੋ, ਜੌਬ ਕਰੋ, ਦਸ ਦਸ ਹਜ਼ਾਰ ਰੁਪਈਆ ਕਿਤੇ ਨਹੀਂ ਗਿਆ। ਕੀ ਕੰਮ ਕਰਦਾ ਪੁੱਤ?
ਕੋਰੀਅਰ ਦਾ ਕਰਦਾ ਜੀ।
ਕੋਰੀਅਰ ਦਾ?
ਕੋਰੀਅਰ ਦਾ ਕਰਦੇ।
ਤੂੰ ਤਾਂ ਨਹੀਂ ਕੋਈ ਨਸ਼ਾ ਕਰਦਾ? ਇਹਨੂੰ ਸਮਝਾ ਪੁੱਤ ਫਿਰ,
ਬਹੁਤ ਸਮਝਾਉਂਦਾ, ਮੰਨਦੇ ਨਹੀਂ ਜੀ।
ਕੀ ਕਹਿੰਦਾ ਇਹ?
ਫੇਰ ਜਾਂਦਾ ਵਾ ਮੁੰਡਿਆਂ ਦੇ ਕੋਲ ਜੀ। ਉੱਦਣ ਵੀ ਲੜਾਈ ਕੀਤੀ ਮੈਂ, ਫੇਰ ਭੱਜ ਗਿਆ।
ਸੰਜੀਵ ਕੀ ਗੱਲਾਂ ਕਰਦਾ ਯਾਰ, ਸਿਆਣਾ ਬਣਾ ਬੰਦਾ ਯਾਰ ਤੂੰ। ਪਹਿਲਾਂ ਸਾਡੇ ਕੋਲ ਰਹਿ ਕੇ ਗਿਆ, ਉਦੋਂ ਵੀ ਤੇਰੇ ਢਿੱਡ 'ਚ ਕਿੰਨਾ ਦਰਦ ਹੁੰਦਾ ਸੀ, ਲੀਵਰ ਤੇਰਾ ਖਰਾਬ ਆ। ਅਸੀਂ ਤੈਨੂੰ ਕਿਤੇ ਜੌਬ ਦਵਾ ਦਾਂਗੇ, ਤੂੰ ਥੋੜਾ ਜਿਹਾ ਆਪਦੇ ਆਪ ਨੂੰ ਤਾਂ ਸੈੱਟ ਕਰ ਪੁੱਤ। ਆਪਦੇ ਮਾਂ ਤੇ ਭੈਣ ਵੱਲ ਦੇਖ ਯਾਰ। ਕੱਲ ਨੂੰ ਆਪਾਂ ਹੁਣ ਸੁਮਨ ਦਾ ਅੱਗੇ ਕੁਝ ਕਰਨਾ ਨਹੀਂ, ਫੇਰ ਐ ਕਿਵੇਂ ਕਰ ਦੇਂਗੇ ਫਿਰ ਤੂੰ, ਜਦੋਂ ਤੂੰ ਤਾਂ ਆਪ ਬਿਮਾਰ ਆ।
ਮੈਂ ਤਾਂ ਆਪ ਇਹਨੂੰ ਪੜ੍ਹਾਉਣ ਨੂੰ ਸੋਚਦੀ ਵੀ ਹਾਂ, ਦਸਵੀਂ 'ਚ ਐਡਮਿਸ਼ਨ ਕਰਾ ਕੇ ਦੋ ਕਲਾਸਾਂ ਪੜ੍ਹਾ ਦਾਂ,
ਬਿਲਕੁਲ ਪਲੱਸ ਟੂ ਕਰ ਲਾ ਸੁਮਨ ਪੁੱਤ,
ਫਿਰ ਕੁਛ ਨਾ ਕੁਛ ਸਿੱਖ ਲੂਗੀ ਨਾਲ ਫਿਰ ਆਪਣਾ।
ਬੇਨਤੀ ਹੈ ਤੇਰੀ, ਅਸੀਂ ਪੜ੍ਹਾਈ ਕਰਾਉਂਦੇ ਹਾਂ, ਤੇਰੀ ਫੀਸ ਅਸੀਂ ਦੇ ਦਾਂਗੇ, ਤੂੰ ਪਲੱਸ ਟੂ ਕਰ ਲਾ, ਠੀਕ ਆ? ਜਿੰਨੀ ਤੇਰੀ ਫੀਸ ਹੋਊਗੀ ਅਸੀਂ ਦੇਵਾਂਗੇ ਪੁੱਤ, ਪੜ੍ਹ ਲਾ ਤੂੰ। ਨਾਲ ਕੋਈ ਕੰਪਿਊਟਰ ਦਾ ਕੋਰਸ ਕਰ ਲਾ, ਚੰਗੀ ਰਵੇਂਗੀ ਪੁੱਤ, ਆਪਦੇ ਪੈਰਾਂ ਤੇ ਖੜੀ ਹੋ ਜਾਏਂਗੀ ਪੁੱਤ। ਅੱਜ ਕੱਲ੍ਹ ਤੇਰਾ ਕੰਪਿਊਟਰ ਦਾ ਕੋਰਸ ਕੋਈ ਕੀਤਾ ਹੋਊਗਾ ਨਾ, ਵਧੀਆ ਨੌਕਰੀ ਵਧੀਆ ਮਿਲ ਜੂਗੀ ਤੈਨੂੰ।
ਥੋੜੀ ਦੇਰ ਤਾਂ ਮੈਂ ਇੱਥੇ ਵੀ ਲਾਈ ਆ।
ਇੱਥੇ ਵੀ ਲਾਈਏ ਥੋੜ੍ਹੀ ਦੇਰ ਤਾਂ ਵੈਸੇ।
ਹਾਂ
ਥੋੜਾ ਥੋੜਾ ਬਹੁਤ ਚਲਾਉਣਾ ਆ ਗਿਆ।
ਬਸ ਫਿਰ ਹੁਣ ਜਾ ਕੇ ਉੱਥੇ ਕੰਪਿਊਟਰ ਕੋਰਸ ਆਪਦਾ ਜੁਆਇਨ ਕਰ ਲਾ, ਜਿੰਨੀ ਫੀਸ ਹੋਊਗੀ ਅਸੀਂ ਦੇ ਦਾਂਗੇ, ਇਹ ਤੇਰੇ ਨਾਲ ਵਾਅਦਾ ਵਾ। ਪੜ੍ਹਾਈ ਵੀ ਕਰ ਲਾ ਪੁੱਤ, ਠੀਕ ਹੈ ਸੁਮਨ? ਪੱਕਾ ਪ੍ਰੋਮਿਸ? ਬਸ ਠੀਕ ਹੈ। ਸੁਮਨ ਦੀ ਹਾਈਟ ਵੀ ਰੁਕ ਗਈ, ਨਹੀਂ ਤਾਂ ਦੋਨੇ ਭਰਾ ਦੇਖੋ ਕਿੱਡੇ ਕਿੱਡੇ ਕੱਦ ਇਹਨਾਂ ਦੇ ਹੈਗੇ ਆ, ਮਾਂ ਦਾ ਵੀ ਕੱਦ ਕਿੱਡਾ, ਕਿਉਂਕਿ ਸੱਟ ਲੱਗਣ ਨਾਲ ਬੋਡੀ ਉੱਥੇ ਹੀ ਰੁਕ ਗਈ, ਹਾਈਟ ਵੀ ਨਹੀਂ ਵਧੀ ਮੁੜ ਕੇ। ਤੇ ਬੱਚੀ ਦੇ ਸਾਰੇ ਸ਼ੌਂਕ ਅਰਮਾਨ ਸਭ ਖਤਮ ਹੋ ਗਏ। ਸਾਰਾ ਦਿਨ ਮੰਜੇ ਤੇ ਬੈਠੇ ਰਹਿਣਾ, ਬਸ ਸਿਰਫ ਦੋ ਰੋਟੀਆਂ ਲਈ ਸਾਰਾ ਦਿਨ ਸੋਚੀ ਜਾਣਾ ਵੀ ਇਹ ਸੰਜੀਵ ਲਿਆ ਕੇ ਦੋ ਦਾਲ ਜਾਂ ਸਬਜ਼ੀ ਕੁਛ ਖਾਵਾਂਗੇ। ਕਈ ਕਈ ਵਾਰੀ ਤਾਂ ਉਹ ਵੀ ਨਹੀਂ ਸੀ ਮਿਲਦੀ। ਤੇ ਘਰ ਕੰਮ ਉਹੀ ਇੱਕ ਕਮਰਾ ਸੀ, ਇੱਕ ਨਿੱਕੀ ਜਿਹੀ ਰਸੋਈ ਸੀ, ਉਹਦੇ ਵਿੱਚ ਹੀ ਮੋਟਰਸਾਈਕਲ ਸਾਈਕਲ ਖੜਾ, ਉਹਦੇ ਵਿੱਚ ਹੀ ਰਸੋਈ ਅੰਦਰ ਹੀ, ਉਹਦੇ ਵਿੱਚ ਹੀ ਇਹ ਮਾਵਾਂ ਧੀਆਂ ਬੈਠੀਆਂ, ਉਹਦੇ 'ਚ ਹੀ ਬਿਸਤਰੇ, ਉਹਦੇ 'ਚ ਹੀ ਪੇਟੀ ਆ। ਨਿੱਕਾ ਜਿਹਾ ਘਰ ਆ ਪੂਰਾ।
ਸਾਡੀ ਬੇਨਤੀ ਆ ਇਸ ਭੈਣ ਦੇ, ਸ਼ਾਲੂ ਭਾਟੀਆ ਦੇ ਕੋਈ ਰਿਸ਼ਤੇਦਾਰ ਭੈਣ ਭਰਾ ਜਿਹੜੇ ਹੈਗੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਥੋੜੀ ਸਪੋਰਟ ਕਰੋ ਨਾਲ। ਕੋਈ ਪੈਸੇ ਨਹੀਂ ਚਾਹੀਦੇ ਇਹਨਾਂ ਨੂੰ, ਥੋੜੀ ਸਪੋਰਟ ਕਰੋ। ਬੱਚਿਆਂ ਨੂੰ ਥੋੜਾ ਥੋੜਾ ਡਰ ਹੋਵੇ, ਤੁਸੀਂ ਮਗਰ ਗੇੜਾ ਮਾਰੋ, ਆਵੋ, ਮਾਮਾ ਮਾਸੀ ਕੋਈ, ਭੂਆ ਕੋਈ, ਚਾਚੇ ਤਾਏ, ਕੋਈ ਗੱਲ ਨਹੀਂ ਯਾਰ, ਗੁੱਸੇ ਗਿਲੇ ਚੱਲਦੇ ਰਹਿੰਦੇ ਆ। ਧੀਆਂ ਤਾਂ ਸਾਂਝੀਆਂ ਭਾਈ, ਧੀ ਤਾਂ ਤੁਹਾਡੀ ਵੀ ਆ। ਹੁਣ ਸੰਜੀਵ ਨੂੰ ਕੱਲ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ, ਫਿਰ ਵੀ ਤਾਂ ਆਉਂਗੀ। ਅੱਜ ਇਹਨਾਂ ਨੂੰ ਤੁਹਾਡੇ ਥੋੜੇ ਆਸਰੇ ਦੀ, ਤੁਹਾਡੇ ਸਾਥ ਦੀ ਥੋੜੀ ਲੋੜ ਆ, ਤੁਹਾਡੀ ਸਪੋਰਟ ਦੀ ਲੋੜ ਆ, ਤੁਹਾਡੇ ਹੌਸਲੇ ਦੀ ਲੋੜ ਆ ਥੋੜੀ। ਤੇ ਅੱਜ ਇਹ ਤਿੰਨ ਮੈਂਬਰ ਸਾਡੇ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਆਪਦੇ ਘਰ ਵੱਲ ਵਾਪਸੀ ਕਰਨ ਲੱਗੇ ਆ। ਤੇ ਉੱਥੇ ਸਮਾਜ ਨੂੰ ਵੀ ਡਿਊਟੀ ਹੈ, ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਤੁਸੀਂ ਵੀ ਆਪਣੀ ਡਿਊਟੀ ਜ਼ਰੂਰ ਨਿਭਾਇਓ, ਵੀ ਇਹਨਾਂ ਦਾ ਘਰ ਪੈਣ ਵਾਲਾ ਵਾ। ਹੁਣ ਢਾਈ ਬੈਠੇ ਅੱਧ ਵਿਚਾਲੇ ਘਰ ਰੁਕਿਆ, ਹੁਣ ਕਿਰਾਏ ਤੇ ਰਹਿੰਦੇ ਆ। ਤੇ ਉੱਥੇ ਵੀ ਜੇ ਗਾਡਰ ਵਾਲੇ ਪੈ ਜਾਣ, ਚਲੋ ਇਹਨਾਂ ਦੀ ਛੱਤ ਪੈ ਜੂਗੀ। ਤੇ ਜੇ ਛੱਤ ਪੈ ਜਾਵੇ, ਇਹ ਉਹ ਆਲਣੇ 'ਚ ਬੈਠਣ ਜੋਗੇ ਹੋ ਜਾਣ। waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਭੈਣੇ, ਜਿਉਂਦੀ ਵਸਦੀ ਰਹੇ, ਮਹਾਰਾਜ ਤੰਦਰੁਸਤੀਆਂ ਬਖਸ਼ੇ।
ਠੀਕ ਹੈ ਜੀ।